ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੀਆਂ ਧਿਰਾਂ ਨੂੰ ਮੇਰੇ ਵੱਲੋਂ ਕਿ ਜਾਣੀ ਜਰਨੈਲ ਭਵਾਨ ਤੇ ਮੇਰੀ ਸਾਰੀ ਬਾਹਾਂ, ਖੱਬਾ ਸੱਜੀਆਂ ਬਾਹਾਂ, ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ, ਸਾਡਾ ਪੰਜਾਬੀ ਗੀਤਕਾਰ ਸਭਾ ਲੁਧਿਆਣਾ ਪਾਲੀ ਦੇ ਵਾਲੀ ਭਾਜੀ, ਸਾਰੀ ਸੰਗਤ ਵੱਲੋਂ ਪੂਰੇ ਪੰਜਾਬੀਆਂ ਨੂੰ, ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਅੱਜ ਪਹੁੰਚੇ ਹਾਂ ਲੁਧਿਆਣੇ ਪੰਜਾਬੀ ਭਵਨ, ਜਿੱਥੇ ਕਿ ਆਉਣ ਵਾਲੀ ਬਾਈ ਤਰੀਕ ਨੂੰ ਮੇਲਾ ਹੋ ਰਿਹਾ, ਗੀਤਕਾਰਾਂ ਦਾ ਮੇਲਾ, ਜੋ ਪਹਿਲੀ ਵਾਰ ਹੋ ਰਿਹਾ ਪੂਰੀ ਦੁਨੀਆ 'ਚ। ਤੁਸੀਂ ਬੜੀ ਬੇਸਬਰੀ ਨਾਲ ਉਹਦੀ ਉਡੀਕ ਕਰ ਰਹੇ ਹੋ। ਸਾਡੀ ਜਿਹੜੀ ਇੱਥੇ ਟੀਮ ਲੱਗੀ ਹੋਈ ਹੈ, ਸਾਡੇ ਪਰਿਵਾਰ ਦੇ ਮੈਂਬਰ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ, ਭਾਈ ਤੁਸੀਂ ਮੰਜੇ ਇੱਥੇ ਡਾਹੁਣੇ ਨੇ, ਬਿਸਤਰੇ ਇੱਧਰੋਂ ਲੈ ਕੇ ਆਉਣੇ ਨੇ, ਕੜਾਹੇ ਇੱਥੇ ਹੋਣਗੇ, ਉਹ ਸਾਰੀਆਂ ਚੀਜ਼ਾਂ ਦੇਖਣ ਆਏ ਸੀ ਵੀ ਕਿਸੇ ਕੋਈ ਕਿਸੇ ਕੜਾਹੇ 'ਚ ਕੋਈ ਜਲਬ ਨਾ ਹੋਵੇ, ਕਿਸੇ ਕੜਾਹੇ 'ਚ ਕੋਈ ਬੱਚੇ ਜੇ ਚੌਲ ਜੇ ਨਾ ਪਏ ਹੋਣ। ਸੋ ਇਹ ਅਮਨਵੀਰ ਸਾਡੇ ਲੱਗੇ ਹੋਏ ਨੇ ਸਾਰੇ ਤਿਆਰੀ ਕਰਨ, ਤੇ ਪਾਲੀ ਬਾਈ ਹੋਰੀ ਇਹਨਾਂ ਦੀ ਸਾਰੀ ਕਰ ਰਹੇ ਨੇ, ਮਾਨ ਸਾਹਿਬ ਦੀ ਟੀਮ ਦੇਖ ਰੇਖ ਕਰ ਰਹੀ ਹੈ।
ਮਾਨ ਸਾਹਿਬ।
ਬਾਕੀ ਕੁਝ ਸੰਗਤਾਂ ਮੰਜੇ ਮੁੰਜੇ ਇਕੱਠੇ ਕਰਨ ਗਈਆਂ ਹੋਈਆਂ, ਕੁਝ ਸੰਗਤਾਂ ਰਾਸ਼ਨ ਰੂਸ਼ਨ ਲੈਣ ਗਈਆਂ। ਸੋ ਸਾਰਿਆਂ ਨੇ ਹੁੰਮ ਹੁਮਾ ਕੇ ਆਉਣਾ। ਜਿੰਨਾ ਕੁ ਜ਼ੋਰ ਹੋਇਆ, ਜਿੰਨੀ ਕੁ ਪਰਮਾਤਮਾ ਨੇ ਬੁੱਧ ਬਖਸ਼ੀ ਹੈ, ਉਦੋਂ ਕੁਝ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲੀ ਵਾਰੀ ਕਰ ਰਹੇ ਹਾਂ, ਮਤਲਬ ਐਡਾ ਵੱਡਾ ਵਿਆਹ, ਮਤਲਬ ਹੋ ਸਕਦਾ ਮਾੜੀ ਮੋਟੀ ਕੋਈ ਫੁੱਫੜ ਰੁੱਸ ਵੀ ਜਾਵੇ ਤਾਂ ਅਸੀਂ ਸਾਰ ਵੀ ਲਵਾਂਗੇ। ਤੋ ਸੋ ਕਿਰਪਾ ਕਰਕੇ ਮਤਲਬ ਸਾਨੂੰ ਸਲਾਹਾਂ ਦਿਓ। ਇੱਕ WhatsApp number ਸਾਰਿਆਂ ਕੋਲ ਹੈਗਾ ਭੱਟੀ ਸਾਹਿਬ ਦਾ, ਭੱਟੀ ਸਾਹਿਬ ਨੰਬਰ ਬੋਲ ਕੇ ਦੱਸ ਦਿਓ।
ਅਠੱਤਰ ਇੱਕ ਸੌ ਚਾਲੀ ਬਿਆਲੀ ਅੱਠ ਬਹੱਤਰ। ਜੇ ਕਿਸੇ ਨੂੰ ਵੀ ਕੋਈ ਮੇਲੇ ਨਾਲ ਸੰਬੰਧਿਤ ਕੋਈ ਜਾਣਕਾਰੀ ਕੋਈ ਜਾਂ ਕੋਈ ਪ੍ਰੋਬਲਮ ਕੋਈ ਨਜ਼ਰ ਆਉਂਦੀ ਹੈ ਜਾਂ ਕੋਈ ਸਾਡੇ ਕੰਮ 'ਚ ਕਿਤੇ ਲੱਗਦਾ ਕਿ ਕਿਤੇ ਕਮੀ ਆ, ਉਹਨੂੰ ਦਰੁਸਤੀ ਲਈ ਕੋਈ ਸਲਾਹ ਦੇਣੀ ਹੈ, ਤਾਂ ਅਠੱਤਰ ਇੱਕ ਸੌ ਚਾਲੀ ਬਿਆਲੀ ਅੱਠ ਬਹੱਤਰ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਬਸ ਇਹੀ ਗੱਲ ਦੋਸਤੋ ਬਈ, ਤੁਸੀਂ ਬਾਈ ਤਰੀਕ ਨੂੰ ਪੰਜਾਬੀ ਭਵਨ ਗਿਆਰਾਂ ਵਜੇ ਪ੍ਰੋਗਰਾਮ ਸ਼ੁਰੂ ਹੋ ਜੂ ਤੇ ਪੰਜ ਵਜੇ ਤੱਕ ਚੱਲੂਗਾ। ਸਾਰੇ ਦੋਸਤਾਂ ਨੂੰ ਬੇਨਤੀ ਹੈ, ਹਰ ਕੈਟਾਗਰੀ ਨੂੰ, ਗੀਤ ਗੀਤਕਾਰਾਂ ਨੂੰ ਛੱਡ ਕੇ, ਗੀਤਕਾਰਾਂ ਨੇ ਤਾਂ ਆਉਣਾ ਹੀ ਆਉਣਾ, ਤੇ ਸੰਗੀਤਕਾਰ ਵੀ, ਕਲਾਕਾਰ ਵੀ, ਸਾਰੇ ਕਲਾ ਦੇ ਪ੍ਰੇਮੀ, ਸਾਰਿਆਂ ਨੂੰ ਬੇਨਤੀ ਆ ਬਈ ਬਾਈ ਤਰੀਕ ਨੂੰ ਪੰਜਾਬੀ ਭਵਨ ਆਪਣਾ ਪ੍ਰੋਗਰਾਮ ਸਮਝ ਕੇ ਪਹੁੰਚਣਾ ਸੀ।
ਸੰਗੀਤ ਗਾਇਕਾਂ ਨੂੰ।
ਸ਼ੁਕਰੀਆ, thank you ਜੀ।
ਬਾਈ ਫਰਵਰੀ ਨੂੰ ਵਿਸ਼ਵ ਪੱਧਰੀ ਗੀਤਕਾਰ ਮੇਲੇ ਤੇ ਸਮੂਹ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਵਸਦੇ ਗੀਤਕਾਰਾਂ ਨੂੰ, ਸੱਜਣਾਂ ਨੂੰ, ਸੰਗੀਤਕਾਰਾਂ ਨੂੰ, ਸਹਿਯੋਗੀ ਸੰਗੀਤ ਪ੍ਰੇਮੀਆਂ ਨੂੰ ਸਾਡੇ ਵੱਲੋਂ, ਸਮੁੱਚੀ ਟੀਮ ਵੱਲੋਂ, ਜਿਵੇਂ ਪ੍ਰਧਾਨ ਜੀ ਨੇ ਕਿਹਾ, ਘੁਮਾਣ ਜੀ ਨੇ ਕਿਹਾ, ਭੱਟੀ ਜੀ ਨੇ ਕਿਹਾ ਕਿ ਸਾਡੇ ਵੱਲੋਂ ਖੁੱਲ੍ਹਾ ਸੱਦਾ, ਖੁੱਲ੍ਹੇ ਵਿਹੜੇ 'ਚ ਆ ਕੇ ਰੌਣਕਾਂ ਲਾਓ, ਆਪਣੇ ਦੁੱਖ ਸਾਂਝੇ ਕਰੋ, ਉਹਨਾਂ ਪ੍ਰਤੀ ਜੋ ਵੀ ਤੁਹਾਡੇ ਮਨਾਂ 'ਚ ਗਿਲੇ ਸ਼ਿਕਵੇ ਨੇ ਉਹ ਬੈ ਇੱਕ ਪਲੇਟਫਾਰਮ ਤੇ ਬੈਠ ਕੇ ਅਸੀਂ ਉਹ ਇਕੱਠੇ ਕਰਨੇ ਨੇ। ਬਾਈ ਫਰਵਰੀ ਨੂੰ ਖੁੱਲ੍ਹਾ ਸੱਦਾ, ਕੋਈ ਚੰਦਾ ਨਹੀਂ, ਕੋਈ ਜੁਰਮਾਨਾ ਨਹੀਂ। ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਖੁੱਲ੍ਹ ਦਿਲੀ ਨਾਲ ਆਉਣ।
ਮੈਂ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਦੀ ਸ਼ੁਭ ਕਾਮਨਾਵਾਂ ਨੂੰ ਨਾਲ ਲੈ ਕੇ, ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲਿਆਂ ਦੀਆਂ ਸਾਰਿਆਂ ਸ਼ੁਭ ਕਾਮਨਾਵਾਂ ਨਾਲ ਲੈ ਕੇ, ਮਤਲਬ ਹੁਣ ਦਿਨ ਦੇ ਛਪਾਂ ਦੇ ਟਾਈਮ ਤੇ ਦੋ ਟਾਈਮ ਦਾ ਇੱਕ ਟਾਈਮ ਆਪਾਂ ਜਿਹੜਾ ਕਹਿੰਦੇ ਹੁੰਦੇ ਆ ਕਿ ਉਹਦੇ ਤੇ ਜਦੋਂ ਕੋਈ ਆਪਾਂ ਦੁਆ ਕਰਦੇ ਆ, ਮੰਗ ਕਰਦੇ ਆ, ਕਾਇਨਾਤ ਦੇ ਵਿੱਚ, ਕੁਦਰਤ ਦੇ ਵਿੱਚ ਇੱਕ ਮੈਸੇਜ ਦਿੰਦੇ ਆ, ਤਾਂ ਕੁਦਰਤ ਉਹਨੂੰ ਪੂਰਾ ਕਰਦੀ ਆ।
ਹੂੰ।
ਮੈਂ ਪੰਜਾਬੀ ਭਵਨ ਦੇ ਵਿਹੜੇ 'ਚ ਮੇਰੀ ਪੂਰੀ ਸੰਗੀਤ ਗੀਤਕਾਰ ਪਰਿਵਾਰ ਦੀ ਟੀਮ ਦੇ ਨਾਲ ਖੜ੍ਹ ਕੇ ਇੱਕ ਬੇਨਤੀ ਕਰਦਾ ਕੁਦਰਤ ਨੂੰ, ਪ੍ਰਮਾਤਮਾ ਨੂੰ ਕਿ ਹੇ ਸੱਚੇ ਵਾਹਿਗੁਰੂ, ਹੇ ਪ੍ਰਮਾਤਮਾ, ਪੰਜਾਬੀ ਭਵਨ ਦੇ ਮੇਲੇ ਉਹੇ ਉਹੀ ਮੇਲੇ ਦੁਬਾਰਾ ਫੇਰ ਲੱਗਣ, ਮਤਲਬ ਉਹ ਦਿਨ ਉਹ ਫੇਰ ਆਵੇ ਕਿ ਹਰ ਸਾਲ ਇਹ ਮੇਲਾ ਉਡੀਕਿਆ ਜਾਇਆ ਕਰੇ। ਸੋ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।